ਸਾਨੂੰ ਪੰਜ ਕਰੋੜ ਦੀ Offer ਵੀ ਆਈ। ਐਨ ਮੂਮੈਂਟ ਤੇ ਸਾਡੇ ਵਕੀਲ ਸਾਹਿਬ ਆ, ਇਹਨਾਂ ਨੂੰ ਵੀ ਬਹੁਤ ਸਾਰੀਆਂ ਆਫਰਸ ਆਈਆਂ। ਉਹਨਾਂ ਨੂੰ ਥ੍ਰੈਟ ਵੀ ਹੋਇਆ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ। ਸਾਨੂੰ ਕਾਲਸ ਆਉਂਦੇ ਸੀ ਕਿ ਤੁਸੀਂ ਕੋਈ ਗੱਲ ਨਹੀਂ ਛੱਡੋ, ਤੁਸੀਂ ਕੰਪਰੋਮਾਈਜ਼ ਕਰ ਲਓ, ਬੰਦਾ ਸੁਧਰ ਰਿਹਾ, ਕੋਈ ਗੱਲ ਨਹੀਂ ਛੱਡੋ, ਕੰਪਰੋਮਾਈਜ਼ ਕਰ ਲਓ। ਮੈਨੂੰ ਤਾਂ ਇਹ ਸੀ ਚਲੋ ਦਸ ਪੰਦਰਾਂ ਸਾਲ ਦੀ ਸਜ਼ਾ ਹੋਏਗੀ, ਕਿਤੇ ਬੰਦੇ ਨੂੰ ਅਕਲ ਵੀ ਆਣੀ ਚਾਹੀਦੀ ਹੈ, ਪਰ ਇਹ ਦਰਿੰਦੇ ਨੂੰ ਜੱਜ ਸਾਹਿਬ ਨੇ ਟਿਲ ਡੈਥ ਦੇ ਦਿੱਤਾ। ਮੈਂ ਉਸ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਨੇ ਕਿੰਨੀਆਂ ਕੁੜੀਆਂ ਨਾਲ ਜਬਰ ਜਨਾਹ ਕੀਤਾ, ਕਿੰਨੀਆਂ ਕੁੜੀਆਂ ਦਾ ਸ਼ੋਸ਼ਣ ਕੀਤਾ, ਇਹ ਤਾਂ ਹੁਣ ਹੌਲੀ ਹੌਲੀ ਬਾਹਰ ਆਉਣਗੀਆਂ। ਇਹ ਇਕੱਲੇ ਮੇਰੇ ਮੇਰੇ ਤੇ ਹੋਏ ਜੁਰਮਾਂ ਦੀ ਸਜ਼ਾ ਨਹੀਂ ਹੈ, ਕੀ ਪਤਾ ਕਈ ਕੁੜੀਆਂ ਨਹੀਂ ਵੀ ਬਾਹਰ ਆਉਂਦੀਆਂ, ਉਹਨਾਂ ਦੇ ਜੁਰਮਾਂ ਦੀ ਸਜ਼ਾ ਵੀ ਇਸ ਨੂੰ ਮਿਲੀ ਹੈ। ਪਾਠ ਕਰਨਾ ਘਰ ਬੈਠ ਕੇ ਕਰੋ, ਤੁਸੀਂ ਜੇ ਆਪਣਾ ਪ੍ਰੇਅਰ ਕਰਨੀ ਹੈ ਤੁਸੀਂ ਘਰ ਬੈਠ ਕਰੋ, ਕਿਤੇ ਡੇਰਿਆਂ ਤੇ ਕੁਛ ਨਹੀਂ ਰੱਖਿਆ। ਇੱਕ ਤਾਂ ਤੁਹਾਡੇ ਸਮੇਂ ਦੀ ਬਰਬਾਦੀ ਹੈ। ਦੇਖੋ ਮੈਂ ਸੱਤ ਸਾਲ ਦਾ ਸਮਾਂ ਬਰਬਾਦ ਕੀਤਾ। ਜੋ ਪਰਮਾਤਮਾ ਤੁਹਾਡੇ ਅੰਦਰ ਹੈ, ਜੋ ਤੁਹਾਡੇ ਘਰ ਵਿੱਚ ਹੈ, ਉਹ ਬਾਹਰ ਕਿਤੇ ਨਹੀਂ ਹੈ। ਚਟਾਈ ਬਿਠਾ ਕੇ ਮੇਰੇ ਪਾਸ ਬੈਠ, ਤੁਝੇ ਮੈਂ ਤੁਝੇ ਮੈਂ ਬਤਾਊਂਗਾ ਪਾਦਰੀ ਬਜਿੰਦਰ ਕੌਣ ਹੈ, ਮਤਲਬ ਕਿ ਅਲੱਗ।
ਜਿਹੜੀਆਂ ਇਹ ਸਾਰਾ ਤੰਤਰ ਮੰਤਰ ਇਹ ਸਭ ਕੁਝ ਹੋਣ ਦਾ, ਪਾਵਰ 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 ਇਹ ਹੋਣ ਦਾ ਦਾਅਵਾ ਕੀਤਾ ਜਾਂਦਾ, ਸਭ ਫੇਕ ਸੀ, ਝੂਠ ਸੀ।
ਉਹ ਸਾਰਾ ਪ੍ਰੀ ਪਲੈਨਿੰਗ ਹੁੰਦੀ ਸੀ, ਇੱਕ ਹਫ਼ਤਾ ਪੂਰੀ ਪ੍ਰੈਕਟਿਸ ਹੁੰਦੀ ਸੀ, ਉਹਦੇ ਬਾਅਦ ਵਿੱਚ ਜੋ ਸੰਡੇ ਨੂੰ ਸਮਾਗਮ ਹੁੰਦਾ ਸੀ ਉਹਦੇ ਵਿੱਚ ਸਾਰਾ ਕੁਝ ਦਿਖਾਇਆ ਜਾਂਦਾ। ਸੋਸ਼ਲ ਮੀਡੀਆ ਤੇ ਦੇਖੋ, ਅਸੀਂ ਸੀਰੀਅਲ ਵੀ ਦੇਖਦੇ ਹਾਂ, ਅਸੀਂ ਸ਼ਕਤੀਮਾਨ ਦੇਖਦੇ ਸੀ ਪਹਿਲਾਂ, ਬਸ ਉਹੀ ਸੇਮ ਚੀਜ਼ ਹੈ ਜੋ ਕੈਮਰੇ 'ਚ ਦਿਖਾਇਆ ਜਾਂਦਾ, ਲੋਕ ਉਹਨੂੰ ਸੱਚ ਸਮਝ ਕੇ ਉਹਦੇ ਕੋਲ ਜਾਂਦੇ ਸੀ।
ਇਹ ਕਹਿੰਦੇ ਹੁੰਦੇ ਕਿ ਜੀ ਸਾਡਾ ਤਾਂ ਇਲਾਜ ਹੋ ਗਿਆ, ਕਿਸੇ ਦਾ ਕਹਿੰਦਾ ਕੈਂਸਰ ਠੀਕ ਕਰਤਾ, ਕਿਸੇ ਨੂੰ ਕਹਿੰਦਾ ਕਿ ਮਰੇ ਪਏ ਬੰਦੇ ਨੂੰ ਜਿੰਦਾ ਕਰ ਦਿੱਤਾ। ਇਹੋ ਜਿਹੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਚਲਾਈਆਂ ਜਾਂਦੀਆਂ ਸੀ ਇਹਨਾਂ ਵੱਲੋਂ।
ਜਿੰਨੇ ਵੀ ਇਹਦੇ ਪੇਸ਼ੈਂਟ ਹੁੰਦੇ ਸੀ, ਜਿੰਨੇ ਵੀ ਲੋਕ ਸਭ ਇਹਦੇ ਖਰੀਦੇ ਹੋਏ ਹੁੰਦੇ ਸੀ, ਜੋ ਇਹ ਉਹਨਾਂ ਨੂੰ ਕਹਿੰਦਾ ਸੀ ਉਹੀ ਕਰਦੇ ਸੀ ਉਹ।
ਤੁਸੀਂ ਵੀ ਕਦੇ ਉਸ ਚੀਜ਼ ਦਾ ਹਿੱਸਾ ਬਣੇ ਸੀ ਜਾਂ ਬਣਾਉਣ ਲਈ ਤੁਹਾਨੂੰ ਕਿਹਾ ਗਿਆ ਸੀ ਕਿ ਜੀ ਤੁਸੀਂ ਵੀ ਆਓ ਇਸ ਸਿਸਟਮ ਦੇ ਵਿੱਚ, ਤੁਸੀਂ ਵੀ ਥੋੜ੍ਹਾ ਬਹੁਤਾ ਡਰਾਮਾ ਕਰਕੇ ਦਿਖਾਓ? ਰੇਪ ਕੇਸ ਦੇ ਵਿੱਚ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਔਰ ਜਿਸ ਬਹਾਦਰ ਧੀ ਨੇ ਇਸ ਕੇਸ ਨੂੰ ਲੜਿਆ ਔਰ ਅੰਜਾਮ ਤੱਕ ਪਹੁੰਚਾਇਆ, ਕਿਉਂਕਿ ਲੜਾਈ ਬਹੁਤ ਲੰਬੀ ਸੀ, ਸੰਘਰਸ਼ ਬਹੁਤ ਵੱਡਾ ਸੀਗਾ। ਗੱਲਬਾਤ ਕਰਦੇ ਹਾਂ ਉਸ ਕੁੜੀ ਦੇ ਨਾਲ ਜਿਸ ਦੇ ਨਾਲ ਇਹ ਘਟਨਾ ਵਾਪਰੀ ਸੀਗੀ, ਕੋਰਟ ਦੇ ਵਿੱਚ ਲੜਾਈ ਲੜੀ ਉਸਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਜਿਸ ਤਰੀਕੇ ਨਾਲ ਤੁਸੀਂ ਇੱਕ ਧਿਰ ਦੇ ਨਾਲ ਸਮਝ ਲਓ ਲੜ ਰਹੇ ਸੀਗੇ, ਪਾਸਟਰ ਬਜਿੰਦਰ ਇੱਕ ਪ੍ਰਭਾਵਸ਼ਾਲੀ ਚਿਹਰਾ, ਤਕੜੇ ਲਿੰਕ ਵੀ ਮੰਨੇ ਜਾਂਦੇ ਸੀਗੇ, ਔਰ ਉਹਨੂੰ ਹੁਣ ਜਦੋਂ ਉਮਰ ਕੈਦ ਦੀ ਸਜ਼ਾ ਕੋਰਟ ਨੇ ਸੁਣਾਈ ਤਾਂ ਤੁਹਾਨੂੰ ਕੀ ਫੀਲ ਹੋਇਆ, ਕੀ ਲੱਗਿਆ ਕਿ ਰਾਹਤ ਮਿਲੀ ਹੈ?
ਮੈਂ pro punjab ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਸੱਤ ਸਾਲ ਹੋ ਚਲੇ ਇਸ ਕੇਸ ਨੂੰ ਲੜਦੇ ਹੋਏ ਔਰ ਅੱਜ ਮੈਨੂੰ ਜਿੱਤ ਪ੍ਰਾਪਤ ਹੋਈ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਜੱਜ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੇਰੇ ਵਕੀਲ ਸਾਹਿਬ ਸਾਗਰ ਅਨਿਲ ਸਾਗਰ ਜੀ ਔਰ ਸੁਮਿਤ ਸਾਨੀ ਜੀ ਔਰ ਮੋਹਿਤ ਐਡਵੋਕੇਟ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਸਰਬਜੀਤ ਸਿੰਘ ਰੋਕੀ ਵਾਲਮੀਕੀ ਦਾ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਤੇ ਇਸ ਪਰਚੇ ਦੇ ਨੂੰ ਰੋਕਣ ਦੇ ਲਈ ਬਹੁਤ ਸਾਰੀਆਂ ਐਫ I Rs ਹੋਈਆਂ, ਬਹੁਤ ਸਾਰੇ ਝੂਠੀਆਂ ਕੰਪਲੇਂਟਾਂ ਵੀ ਹੋਈਆਂ, ਬਹੁਤ ਸਾਰੇ ਹਮਲੇ ਵੀ ਹੋਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ, ਪਿਛਲੇ ਦਿਨੀ ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਫਿਰ ਸਜ਼ਾ ਸੁਣਾਈ ਜਾਣੀ ਸੀ, ਤੁਹਾਨੂੰ ਆਸ ਉਮੀਦ ਇਸ ਤਰ੍ਹਾਂ ਦੀ ਹੈਗੀ ਸੀਗੀ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਸਾਰੀਆਂ ਚੀਜ਼ਾਂ ਮੈਨੇਜ ਹੋ ਜਾਂਦੀਆਂ, ਪਰ ਸਭ ਤੋਂ ਉੱਪਰ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਤੇ ਕੋਰਟ ਨੂੰ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ, ਮੈਨੂੰ ਤਾਂ ਇਹ ਸੀ ਚਲੋ ਦਸ ਪੰਦਰਾਂ ਸਾਲ ਦੀ ਸਜ਼ਾ ਹੋਏਗੀ, ਕਿਤੇ ਬੰਦੇ ਨੂੰ ਅਕਲ ਵੀ ਆਣੀ ਚਾਹੀਦੀ ਹੈ, ਪਰ ਇਹ ਦਰਿੰਦੇ ਨੂੰ ਜੱਜ ਸਾਹਿਬ ਨੇ ਟਿਲ ਡੈਥ ਦੇ ਦਿੱਤਾ। ਮੈਂ ਉਸ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਕਿ ਇਸ ਪੂਰੇ ਕੇਸ ਦੇ ਵਿੱਚ ਦੋਸ਼ੀ ਮੰਨ ਲਿਆ ਗਿਆ ਕਿ ਦੋਸ਼ੀ ਹੈਗਾ ਇਹ, ਇਸਨੇ ਇਸ ਤੋਂ ਬਾਅਦ ਫਿਰ ਇਸ ਨੂੰ ਸਜ਼ਾ ਸੁਣਾਈ ਜਾਣੀ ਸੀਗੀ, ਉਦੋਂ ਕੀ ਤੁਹਾਨੂੰ ਲੱਗ ਰਿਹਾ ਸੀਗਾ ਜਾਂ ਉਸ ਵੇਲੇ ਤੁਹਾਨੂੰ ਇਹ ਇੰਨੀ ਆਸ ਉਮੀਦ ਹੈਗੀ ਸੀਗੀ ਕਿ ਇਸ ਮੁਕਾਮ ਤੱਕ ਪਹੁੰਚੂਗਾ ਕੇਸ ਤੁਹਾਡਾ?
ਨਹੀਂ, ਦੇਖੋ ਇਹ ਤਾਂ ਰੱਬ ਦੀ ਜੋ ਇੱਛਾ ਹੁੰਦੀ ਨਾ ਉਹੀ ਹੁੰਦਾ। ਕੀ ਪਤਾ ਇਹਨੇ ਕਿੰਨੀਆਂ ਕੁੜੀਆਂ ਨਾਲ ਜਬਰ ਜਨਾਹ ਕੀਤਾ, ਕਿੰਨੀਆਂ ਕੁੜੀਆਂ ਦਾ ਸ਼ੋਸ਼ਣ ਕੀਤਾ। ਇਹ ਤਾਂ ਹੁਣ ਹੌਲੀ ਹੌਲੀ ਬਾਹਰ ਆਉਣਗੀਆਂ। ਇਹ ਇਕੱਲੇ ਮੇਰੇ ਮੇਰੇ 'ਤੇ ਹੋਏ ਜੁਰਮਾਂ ਦੀ ਸਜ਼ਾ ਨਹੀਂ ਹੈ, ਕੀ ਪਤਾ ਕਈ ਕੁੜੀਆਂ ਨਹੀਂ ਵੀ ਬਾਹਰ ਆਉਂਦੀਆਂ, ਉਹਨਾਂ ਦੇ ਜੁਰਮਾਂ ਦੀ ਸਜ਼ਾ ਵੀ ਇਸ ਨੂੰ ਮਿਲੀ ਅੱਜ।
ਜਦੋਂ ਇੱਕ ਧਰਮ ਗੁਰੂ ਹੋਣ ਦਾ ਬੰਦਾ ਦਾਅਵਾ ਕਰਦਾ, ਤੁਸੀਂ ਵੀ ਇਸੇ ਤਰੀਕੇ ਨਾਲ ਸ਼ਿਕੰਜੇ ਦੇ ਵਿੱਚ ਫਸੇ, ਜਿਹੜੀ ਮੈਂ ਐਫ ਆਈ ਆਰ ਪੜ੍ਹੀ, ਤੁਸੀਂ ਕਿਸ ਤਰੀਕੇ ਨਾਲ ਟਰੈਪ ਦੇ ਵਿੱਚ ਫਸ ਗਏ, ਉਸ ਤੋਂ ਬਾਅਦ ਚਲੋ ਬਾਕੀ ਦੇ ਲੋਕ ਵੀ ਜਿਹੜੇ ਉਹਦੇ ਸਪੋਰਟਰ ਸੀਗੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਹਾਲਾਂਕਿ ਮੇਨ ਜਿਹੜਾ ਸੀਗਾ ਦੋਸ਼ੀ ਕਰਾਰ ਦਿੱਤਾ ਗਿਆ ਪਾਸਟਰ ਬਜਿੰਦਰ ਨੂੰ। ਕੀ ਜਿਹੜੀਆਂ ਹੋਰ ਵੀ ਤੁਸੀਂ ਕੁੜੀਆਂ ਦਾ ਵੀ ਜ਼ਿਕਰ ਕਰ ਰਹੇ ਹੋ ਜਾਂ ਹੋਰ ਵੀ ਤੁਹਾਨੂੰ ਲੱਗਦਾ ਕਿ ਕੋਈ ਪਾਵਰ ਵੀ ਹੈਗੀ ਸੀਗੀ ਇਹਦੇ ਕੋਲੇ ਥੋੜ੍ਹੀ ਬਹੁਤ? ਜਿਵੇਂ ਵੀਡੀਓਜ਼ ਅਸੀਂ ਦੇਖਦੇ ਹਾਂ, ਤੁਸੀਂ ਵਿੱਚ ਵੀ ਰਹੇ ਹੋ ਸਿਸਟਮ ਦੇ ਵੀ, ਇਹਨਾਂ ਦੇ ਕੋਈ ਕੁੜੀਆਂ ਜਾਂ ਮੁੰਡੇ ਲੋਕ ਨੱਚਦੇ ਹੋਏ ਜਾਂ ਕੁਛ ਹੋਰ ਤਰੀਕੇ ਦੀਆਂ ਹਰਕਤਾਂ ਕਰਦੇ ਹੋਏ ਨਜ਼ਰ ਆਉਂਦੇ, ਇਹ ਦਾਅਵਾ ਕਰਦੇ ਆ ਕਿ ਉਹਨਾਂ ਨੂੰ ਠੀਕ ਕੀਤਾ ਜਾਂਦਾ, ਕੋਈ ਥੋੜ੍ਹੀ ਬਹੁਤੀ ਪਾਵਰ ਮਾੜਾ ਮੋਟਾ ਤੁਸੀਂ ਮਹਿਸੂਸ ਕੀਤਾ ਕਦੇ ਕਿ ਨਹੀਂ?
ਦੇਖੋ, ਕੋਈ ਪਾਵਰ ਨਹੀਂ ਹੈ। ਅਗਰ ਪਾਵਰ ਹੁੰਦੀ ਤੇ ਅੱਜ ਉਹ ਸਲਾਖਾਂ ਦੇ ਪਿੱਛੇ ਨਹੀਂ ਹੁੰਦਾ। ਔਰ ਰਹੀ ਉਸਦੇ ਕੋਲ ਸਿਰਫ ਪੈਸ- ਪੈਸੇ ਦੀ ਪਾਵਰ ਸੀ, ਪੋਲੀਟੀਕਲ ਪਾਵਰ ਸੀ ਔਰ ਪਬਲਿਕ ਪਾਵਰ ਸੀ, ਬਸ।
ਯਾਨੀ ਕਿ ਜਿਹੜੀਆਂ ਇਹ ਸਾਰਾ ਤੰਤਰ ਮੰਤਰ ਇਹ ਸਭ ਕੁਝ ਹੋਣ ਦਾ, ਪਾਵਰ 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 ਇਹ ਹੋਣ ਦਾ ਦਾਅਵਾ ਕੀਤਾ ਜਾਂਦਾ, ਸਭ ਫੇਕ ਸੀ, ਝੂਠ ਸੀਗਾ?
ਉਹ ਸਾਰਾ ਪ੍ਰੀ ਪਲੈਨਿੰਗ ਹੁੰਦੀ ਸੀ, ਇੱਕ ਹਫ਼ਤਾ ਪੂਰੀ ਪ੍ਰੈਕਟਿਸ ਹੁੰਦੀ ਸੀ, ਉਹਦੇ ਬਾਅਦ ਵਿੱਚ ਜੋ ਸੰਡੇ ਨੂੰ ਸਮਾਗਮ ਹੁੰਦਾ ਸੀ ਉਹਦੇ ਵਿੱਚ ਸਾਰਾ ਕੁਝ ਦਿਖਾਇਆ ਜਾਂਦਾ ਸੀ।
ਯਾਨੀ ਆਮ ਤੌਰ ਤੇ ਜਿਸ ਤਰੀਕੇ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ, ਇਹ ਸਾਰੀਆਂ ਚੀਜ਼ਾਂ ਫੇਕ ਸੀ, ਝੂਠੀਆਂ ਸੀਗੀਆਂ, ਯਾਨੀ ਇਹ ਇੱਕ ਪਲਾਨ ਕਰਕੇ ਕੀਤਾ ਜਾਂਦਾ, ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਵੀਡੀਓ ਬਣਾ ਲਏ ਜਾਂਦੇ।
ਬਿਲਕੁਲ ਬਿਲਕੁਲ, ਸੋਸ਼ਲ ਮੀਡੀਆ ਤੇ ਅੱਧੇ ਨਾਲੋਂ ਜ਼ਿਆਦਾ ਲੋਕ ਤਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ। ਸੋਸ਼ਲ ਮੀਡੀਆ ਤੇ ਦੇਖੋ ਅਸੀਂ ਸੀਰੀਅਲ ਵੀ ਦੇਖਦੇ ਹਾਂ, ਅਸੀਂ ਸ਼ਕਤੀਮਾਨ ਦੇਖਦੇ ਸੀ ਪਹਿਲਾਂ, ਬਸ ਉਹੀ ਸੇਮ ਚੀਜ਼ ਹੈ ਜੋ ਕੈਮਰੇ 'ਚ ਦਿਖਾਇਆ ਜਾਂਦਾ, ਲੋਕ ਉਹਨੂੰ ਸੱਚ ਸਮਝ ਕੇ ਉਹਦੇ ਕੋਲ ਜਾਂਦੇ ਸੀ।
ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਕਿ ਜੀ ਸਾਡਾ ਤਾਂ ਇਲਾਜ ਹੋ ਗਿਆ, ਕਿਸੇ ਦਾ ਕਹਿੰਦਾ ਕੈਂਸਰ ਠੀਕ ਕਰਤਾ, ਕਿਸੇ ਨੂੰ ਕਹਿੰਦਾ ਕਿ ਮਰੇ ਪਏ ਬੰਦੇ ਨੂੰ ਜਿੰਦਾ ਕਰ ਦਿੱਤਾ। ਇਹੋ ਜਿਹੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ 'ਤੇ ਚਲਾਈਆਂ ਜਾਂਦੀਆਂ ਸੀ ਇਹਨਾਂ ਵੱਲੋਂ।
ਦੇਖੋ, ਇਹ ਸਾਰਾ ਪ੍ਰੀ ਪਲੈਨਿੰਗ ਹੁੰਦਾ, ਕਿਉਂਕਿ ਦੇਖੋ ਅਗਰ ਜੇ ਬਿਮਾਰੀਆਂ ਹੀ ਠੀਕ ਕਰਨੀਆਂ ਹੁੰਦੀਆਂ ਜਾਂ ਕੁਛ ਵੀ ਇਸ ਤਰ੍ਹਾਂ, ਇੰਨੇ ਇੰਨੇ ਵੱਡੇ ਸਾਡੇ ਹੋਸਪਿਟਲ ਖੁੱਲ੍ਹੇ ਹੋਏ ਸਾਡੇ ਸ਼ਹਿਰਾਂ ਦੇ ਵਿੱਚ, ਇੰਨੇ ਵਧੀਆ ਵਧੀਆ ਡਾਕਟਰਸ ਨੇ, ਫਿਰ ਉਹਨਾਂ ਦੀ ਲੋੜ ਹੀ ਨਹੀਂ ਹੈ, ਫਿਰ ਸਾਰੇ ਪੇਸ਼ੈਂਟ ਇਹਦੇ ਕੋਲ ਕਿਉਂ ਨਹੀਂ ਆਏ? ਉਹ ਜਿੰਨੇ ਵੀ ਇਹਦੇ ਪੇਸ਼ੈਂਟ ਹੁੰਦੇ ਸੀ, ਜਿੰਨੇ ਵੀ ਲੋਕ ਸਭ ਇਹਦੇ ਖਰੀਦੇ ਹੋਏ ਹੁੰਦੇ ਸੀ, ਜੋ ਇਹ ਉਹਨਾਂ ਨੂੰ ਕਹਿੰਦਾ ਸੀ ਉਹੀ ਕਰਦੇ ਸੀ ਉਹ।
ਤੁਸੀਂ ਵੀ ਕਦੇ ਉਸ ਚੀਜ਼ ਦਾ ਹਿੱਸਾ ਬਣੇ ਸੀ ਜਾਂ ਬਣਾਉਣ ਲਈ ਤੁਹਾਨੂੰ ਕਿਹਾ ਗਿਆ ਸੀ ਕਿ ਜੀ ਤੁਸੀਂ ਵੀ ਆਓ ਇਸ ਸਿਸਟਮ ਦੇ ਵਿੱਚ, ਤੁਸੀਂ ਵੀ ਥੋੜ੍ਹਾ ਬਹੁਤਾ ਡਰਾਮਾ ਕਰਕੇ ਦਿਖਾਓ?
ਨਹੀਂ, ਮੈਂ ਕੋਈ ਡਰਾਮਾ ਕੀਤਾ ਤਾਂ ਨਹੀਂ, ਬਟ ਮੈਂ ਇਸ ਚੀਜ਼ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਹੀ ਡਿਸਕਲੋਜ਼ ਕਰ ਦਿੱਤਾ ਸੀ, ਇਹ ਇੱਕ ਪਾਦਰੀ ਨਹੀਂ ਹੈ, ਇਹ ਇੱਕ ਪਖੰਡੀ ਹੈ ਔਰ ਬਾਈਬਲ ਦੀ ਔੜ ਵਿੱਚ ਇਹ ਇੱਕ ਪਖੰਡਵਾਦ ਫੈਲਾ ਰਿਹਾ ਹੈ।
ਔਰ ਜਦੋਂ ਹੁਣ ਕੋਰਟ ਦੇ ਵਿੱਚ ਤੁਸੀਂ, ਹਾਲਾਂਕਿ ਐਫ ਆਈ ਆਰ ਜਦੋਂ ਤੁਸੀਂ ਕਰਾਈ ਹੈ, ਤੁਹਾਨੂੰ ਕਦੋਂ ਲੱਗਿਆ ਕਿ ਭਾਈ ਤੁਸੀਂ ਤਾਂ ਟਰੈਪ ਦੇ ਵਿੱਚ ਫਸ ਗਏ ਹੋ ਔਰ ਤੁਹਾਨੂੰ ਐਫ ਆਈ ਆਰ ਕਰਾਉਣੀ ਚਾਹੀਦੀ ਹੈ, ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਤੁਹਾਨੂੰ? ਕਿਉਂਕਿ ਇਹ ਵੀ ਇੱਕ ਜਿਗਰੇ ਵਾਲਾ ਕੰਮ ਸੀਗਾ ਨਾ, ਇੰਨੀ ਵੱਡੀ ਤਾਕਤ ਦੇ ਨਾਲ ਲੜਨਾ ਜਾਂ ਇੰਨੇ ਵੱਡੇ ਬੰਦੇ ਦੇ ਧਿਰ ਦੇ ਨਾਲ ਲੜਨਾ।
ਜਦੋਂ ਮੇਰੇ ਨਾਲ ਇੰਸੀਡੈਂਟ ਹੋਇਆ ਸੀ, ਮੈਂ ਉਸ ਟਾਈਮ ਹੀ ਮਤਲਬ ਕਿ ਤਿੰਨ ਮਹੀਨੇ ਤਾਂ ਮੈਂ ਆਪਣੀ ਕੰਪਲੇਂਟ ਲੈ ਕੇ ਹੀ ਘੁੰਮਦੀ ਰਹੀ, ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ ਸੀ। ਉਸ ਤੋਂ ਬਾਅਦ ਜੋ ਮੇਰੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ, ਉਸ ਟਾਈਮ ਮੈਂ ਉਹਨਾਂ ਨੂੰ ਨਹੀਂ ਜਾਣਦੀ ਸੀ। ਉਹਨਾਂ ਦੀ ਤਾਂ ਮੈਰਿਜ ਮੇਰੇ ਨਾਲ ਦੋ ਹਜ਼ਾਰ ਤੇਈ ਵਿੱਚ ਹੋਈ, ਉਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੋ ਹਜ਼ਾਰ ਅਠਾਰਾਂ 'ਚ ਮੈਂ ਨਹੀਂ ਜਾਣਦੀ ਸੀ। ਉਹਨਾਂ ਦੀ ਇੱਕ ਧਰਮ ਦੀ ਭੈਣ ਬਣੀ ਹੋਈ ਸੀ ਜੋ ਕਿ ਮੇਰੀ ਫਰੈਂਡ ਸੀ। ਉਹਨੇ ਕਿਹਾ ਕਿ ਅਗਰ ਤੁਹਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਮੇਰੇ ਬ੍ਰਦਰ ਦੀ ਐਨ ਜੀ ਓ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਇਹਨਾਂ ਨੇ ਮੇਰੀ ਪੂਰੀ ਗੱਲ ਸੁਣੀ, ਮੈਂ ਇਹਨਾਂ ਨੂੰ ਚੈਟ ਦਿਖਾਈ, ਹਰ ਇੱਕ ਚੀਜ਼ ਦਿਖਾਈ, ਪ੍ਰੂਫ ਦਿੱਤੇ ਇਹਨਾਂ ਨੂੰ ਮੈਂ। ਫਿਰ ਇਹਨਾਂ ਨੇ ਮੈਨੂੰ ਐਸ ਐਸ ਪੀ ਸਾਹਿਬ ਕੋਲ ਪੇਸ਼ ਕੀਤਾ ਔਰ ਐਸ ਐਸ ਪੀ ਸਾਹਿਬ ਨੇ ਜਦੋਂ ਡਾਕੂਮੈਂਟਸ ਚੈੱਕ ਕੀਤੇ, ਉਹਨਾਂ ਨੇ ਮਤਲਬ ਕਿ ਉਸੇ ਦਿਨ ਹੀ ਐਫ ਆਈ ਆਰ ਦੇ ਔਡਰ ਦੇ ਦਿੱਤੇ।
ਜਦੋਂ ਸੁਣਵਾਈ ਨਹੀਂ ਹੋ ਰਹੀ ਸੀ, ਤੁਸੀਂ ਥਾਣਿਆਂ ਦੇ ਵੀ ਚੱਕਰ ਕੱਢੇ ਹੋਣਗੇ, ਉਦੋਂ ਇੱਕ ਵਾਰ ਲੱਗ ਰਿਹਾ ਸੀਗਾ ਕਿ ਨਹੀਂ, ਲੜਾਈ ਤੋਂ ਪਿੱਛੇ ਹਟ ਜਾਣਾ ਚਾਹੀਦਾ?
ਬਿਲਕੁਲ ਬਿਲਕੁਲ ਹੁੰਦਾ ਹੀ ਹੈ। ਦੇਖੋ, ਉਹ ਤਾਂ ਪਾਵਰਫੁਲ ਮੈਨ ਹੈ, ਪੈਸੇ ਦੀ ਪਾਵਰ, ਪੋਲੀਟੀਕਲ ਪਾਵਰ, ਸਭ ਕੁਝ ਸੀ, ਅੱਜ ਵੀ ਹੈ ਸਭ ਕੁਝ, ਤਾਂ ਹੁੰਦਾ ਹੀ ਹੈ ਬੰਦੇ ਨੂੰ, ਇੱਕ ਆਮ ਆਦਮੀ ਨੂੰ ਕੌਣ ਸੁਣਦਾ।
ਅੱਛਾ, ਜਦੋਂ ਇਹ ਪੂਰੀ ਲੜਾਈ ਐਫ ਆਈ ਆਰ ਇੱਕ ਦਰਜ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਹੌਸਲਾ ਹੋ ਗਿਆ ਕਿ ਹੁਣ ਕੁਛ ਨਾ ਕੁਛ ਹੋਊਗਾ, ਜਾਂ ਇਨਵੈਸਟੀਗੇਸ਼ਨ ਤੁਹਾਨੂੰ ਲੱਗਦਾ ਸੀ ਕਿ ਫੇਰ ਹੋਊਗੀ ਜਾਂ ਨਹੀਂ?
ਨਹੀਂ, ਜਦੋਂ ਐਫ ਆਈ ਆਰ ਦਰਜ ਹੋ ਗਈ ਸੀ, ਉਸ ਤੋਂ ਬਾਅਦ ਤਾਂ ਮੇਰੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਸੀ। ਜਦੋਂ ਤਿੰਨ ਮਹੀਨੇ ਬਾਅਦ ਇਹ ਅਰੈਸਟ ਹੋਇਆ ਸੀ, ਤਿੰਨ ਮਹੀਨੇ 'ਚ ਇਹਨੂੰ ਪਤਾ ਲੱਗਿਆ ਕਿ ਇੱਥੇ ਪਰਚਾ ਦਰਜ ਹੋ ਗਿਆ ਔਰ ਇਹ ਲੰਡਨ ਭੱਜ ਗਿਆ ਸੀ ਔਰ ਇਹਨੂੰ ਏਅ ਦਿੱਲੀ ਏਅਰਪੋਰਟ ਤੋਂ Pawan Kumar S H O arrest ਕਰਕੇ ਲਿਆਏ ਸੀ। ਉਸ ਤੋਂ ਬਾਅਦ ਇਹ ਤਿੰਨ ਮਹੀਨੇ ਬਾਅਦ ਬੇਲ 'ਤੇ ਆਇਆ। ਉਸ ਤੋਂ ਬਾਅਦ ਇਸਨੇ ਮੇਰੇ ਤੇ, ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਤੇ ਦੇਹ ਤੇਰੇ ਦੀ ਪਰਚੇ, ਬਹੁਤ ਸਾਰੇ ਪਰਚੇ ਦਰਜ ਕਰਵਾਏ, ਬਹੁਤ ਸਾਰੀਆਂ ਝੂਠੀਆਂ ਕੰਪਲੇਂਟਾਂ ਕਰਾਈਆਂ, ਸ਼ਹਿਰ ਤੋਂ ਬਾਹਰ ਵਿੱਚ ਬਹੁਤ ਸਾਰੀਆਂ ਝੂਠੀਆਂ ਕੰਪਲੇਂਟਾਂ ਕਰਾਈਆਂ, ਸਾਨੂੰ ਅਲੱਗ-ਅਲੱਗ ਰਹਿ- ਜਗ੍ਹਾ 'ਤੇ ਰਹਿ ਕੇ ਜਾਣ ਨੂੰ ਮਜਬੂਰ ਕਰ ਦਿੱਤਾ ਸੀ ਇਹਨੇ।
ਤੁਹਾਨੂੰ ਤੁਹਾਡੀ ਪਰਸਨਲ ਲਾਸਟ ਕੋਈ ਇਹਦੇ ਵੱਲੋਂ ਕਾਲ ਆਈ ਹੋਵੇ, ਕੋਈ ਥ੍ਰੈਟ ਵਾਲੀ ਕਾਲ ਜਾਂ ਕੋਈ ਵੈਸੇ ਮਾਫੀ ਵਾਲੀ ਕਾਲ, ਕੋਈ ਲਾਸਟ ਗੱਲ ਕਦੋਂ ਹੋਈ ਤੁਹਾਡੀ ਬਜਿੰਦਰ ਪਾਸਟਰ ਦੇ ਨਾਲ?
ਸਾਡੀ ਬਜਿੰਦਰ ਪਾਸਟਰ ਦੇ ਨਾਲ ਕੋਈ ਗੱਲ ਨਹੀਂ ਹੋਈ, ਕਿਉਂਕਿ ਮੈਂ ਇਸ ਚੀਜ਼ ਦਾ ਝੂਠ ਨਹੀਂ ਬੋਲਾਂਗੀ। ਜਿਹੜੇ ਇਹਦੇ ਪੈਰੋਕਾਰ ਹੈ ਔਰ ਜਿਹੜੇ ਕਾਫੀ ਸਾਰੇ ਆਫੀਸਰਸ ਹੈ ਔਰ ਕਾਫੀ ਸਾਰੇ ਜੋ ਪੋਲੀਟੀਕਲ ਆਫੀਸਰਸ ਨੇ, ਉਹਨਾਂ ਦੇ ਸਾਨੂੰ ਕਾਲਸ ਆਉਂਦੇ ਸੀ ਕਿ ਤੁਸੀਂ ਕੋਈ ਗੱਲ ਨਹੀਂ ਛੱਡੋ, ਤੁਸੀਂ ਕੰਪਰੋਮਾਈਜ਼ ਕਰ ਲਓ, ਬੰਦਾ ਸੁਧਰ ਰਿਹਾ, ਕੋਈ ਗੱਲ ਨਹੀਂ ਛੱਡੋ, ਕੰਪਰੋਮਾਈਜ਼ ਕਰ ਲਓ। ਬਟ ਅਸੀਂ ਉਸ ਚੀਜ਼ ਨੂੰ ਨਹੀਂ ਮੰਨਿਆ, ਕਿਉਂਕਿ ਸਾਨੂੰ ਪਤਾ ਸੀ ਸਾਡੇ ਪੈਰ ਮਜ਼ਬੂਤ ਹੈ।
ਅੱਛਾ, ਕੋਈ ਖਰੀਦਣ ਵਾਸਤੇ ਜਾਂ ਤੁਹਾਨੂੰ ਕੋਈ ਵੈਸੇ ਕੋਈ ਅਪਰੋਚ ਕੀਤੀ ਗਈ ਕਿ ਭਾਈ ਤੁਸੀਂ ਕੇਸ ਵਾਪਸ ਲੈ ਲਓ ਔਰ ਇੰਨੀ ਅਮਾਉਂਟ ਅਸੀਂ ਦਿੰਦੇ ਹਾਂ ਤੁਹਾਨੂੰ?
ਬਿਲਕੁਲ ਬਿਲਕੁਲ, ਸਾਨੂੰ ਪੰਜ ਕਰੋੜ ਦੀ ਆਫਰ ਵੀ ਆਈ। ਐਨ ਮੂਮੈਂਟ 'ਤੇ ਸਾਡੇ ਵਕੀਲ ਸਾਹਿਬ ਹੈ, ਉਹਨਾਂ ਨੂੰ ਵੀ ਬਹੁਤ ਸਾਰੀਆਂ ਆਫਰਸ ਆਈਆਂ, ਉਹਨਾਂ ਨੂੰ ਥ੍ਰੈਟ ਵੀ ਹੋਇਆ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ, ਬਟ ਸਾਡੇ ਵਕੀਲਾਂ ਨੇ, ਸਾਡਾ ਅਨਿਲ ਸਾਗਰ ਜੀ ਨੇ, ਉਹ ਸੁਮਿਤ ਸਾਨੀ ਜੀ ਨੇ ਔਰ ਮੋਹਿਤ ਵਰਮਾ ਜੀ ਨੇ ਬਹੁਤ ਸਾਥ ਦਿੱਤਾ ਸਾਡਾ।
ਤੁਹਾਨੂੰ ਕੀ ਕਿਹਾ ਜਾ ਰਿਹਾ ਸੀ ਜਦੋਂ ਕੋਈ, ਕੌਣ ਸੀਗਾ ਉਹ ਸ਼ਖਸ ਜਿਹੜੇ ਜਿਹਦੇ ਵੱਲੋਂ ਪੰਜ ਕਰੋੜ ਰੁਪਏ ਦੀ ਅਮਾਉਂਟ ਦਾ ਆਫਰ ਕੀਤਾ ਗਿਆ ਕਿ ਪੰਜ ਕਰੋੜ ਲੈ ਲਓ, ਬਜਿੰਦਰ ਪਾਸਟਰ ਵਾਲਾ ਕੇਸ ਚੱਕ ਲਓ, ਇਹ ਗੱਲ ਕਹੀ ਜਾ ਰਹੀ ਸੀ?
ਬਿਲਕੁਲ ਬਿਲਕੁਲ, ਔਰ ਮੈਂ ਤੁਹਾਨੂੰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਕੋਈ ਵੀ ਬੰਦਾ ਫੋਨ ਕਰਦਾ ਨਾ, ਉਹ ਅਨਨੋਨ ਨੰਬਰ ਤੋਂ ਫੋਨ ਕਰੇਗਾ, ਬਟ ਉਹ ਕਦੇ ਵੀ ਇਹ ਨਹੀਂ ਦੱਸਦਾ ਕਿ ਮੈਂ ਕੌਣ ਬੰਦਾ ਬੋਲ ਰਿਹਾ। ਮੈਂ ਕਿਸੇ ਦਾ ਝੂਠਾ ਨਾਮ ਨਹੀਂ ਲੈਣਾ ਚਾਹੁੰਦੀ।
ਨਹੀਂ, ਪਰ ਫਿਰ ਵੀ ਇੱਕ ਬੰਦੇ ਨੂੰ ਟਰਸਟ ਤਾਂ ਤਾਂ ਹੀ ਹੁੰਦਾ ਨਾ ਕਿ ਭਾਈ ਕੌਣ ਕਰ ਰਿਹਾ, ਉਹਦੀ ਆਥੈਂਟਿਸਿਟੀ ਤਾਂ ਪਤਾ ਲੱਗਦੀ ਹੈ ਕਿ ਭਾਈ ਅਨਨੋਨ ਬੰਦਾ ਕੋਈ ਪੰਜ ਕਰੋੜ ਦੀ ਅਮਾਉਂਟ ਹੈ, ਕੋਈ ਛੋਟੀ ਮੋਟੀ ਅਮਾਉਂਟ ਤਾਂ ਹੈ ਨਹੀਂ ਜਿਹਦਾ ਕਲੇਮ ਕਰਦਾ ਵੀ ਅਸੀਂ ਤੁਹਾਨੂੰ ਇੰਨੀ ਅਮਾਉਂਟ ਦੇਵਾਂਗੇ।
ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਪੋਲੀਟੀਕਲ ਪਾਵਰਸ, ਉਹ ਤੁਸੀਂ ਆਪ ਸਮਝ ਲਓ ਅੱਗੇ ਕੀ ਹੈ।
ਅੱਛਾ, ਔਰ ਤੁਹਾਡੇ ਵਕੀਲਾਂ ਦੇ ਰਾਹੀਂ ਵੀ ਜਾਂ ਵਕੀਲਾਂ ਨੂੰ ਵੀ ਅਪਰੋਚ ਕੀਤੀ ਜਾ ਰਹੀ ਸੀਗੀ ਕਿ ਭਾਈ ਕੇਸ ਜਿਹੜਾ ਇਸ ਨੂੰ ਪੈਰਵਾਈ ਨਾ ਕਰੋ?
ਇਸ ਦੇ ਰਿਗਾਰਡਿੰਗ ਤੁਸੀਂ ਸਾਡੇ ਵਕੀਲ ਸਾਹਿਬਾਨਾਂ ਨਾਲ ਗੱਲ ਕਰ ਸਕਦੇ ਹੋ। ਉਹਨਾਂ ਨੂੰ ਵੀ ਅਪਰੋਚ ਕੀਤੀ ਗਈ ਔਰ ਉਹਨਾਂ ਨੂੰ ਥ੍ਰੈਟ ਵੀ ਕੀਤਾ ਗਿਆ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ।
ਬਹੁਤ ਸਾਰੇ ਕੇਸ ਕੁੜੀਆਂ ਦਰਜ ਕਰਾਉਂਦੀਆਂ, ਕੁਝ ਕੇਸ ਝੂਠੇ ਵੀ ਹੁੰਦੇ ਆ, ਕੁਝ ਕੇਸ ਸੱਚੇ ਵੀ ਹੁੰਦੇ। ਜਿੱਦਾਂ ਤੁਹਾਡੇ ਵਾਲੇ ਕੇਸ ਦੇ ਵਿੱਚ ਚਲੋ ਮਾਨਯੋਗ ਜੱਜ ਸਾਹਿਬ ਨੇ ਸਜ਼ਾ ਸੁਣਾਈ ਹੈ। ਤੁਹਾਨੂੰ ਕੀ ਲੱਗਦਾ ਜਿਹੜੀਆਂ ਕੁੜੀਆਂ ਦੇ ਨਾਲ ਸ਼ੋਸ਼ਣ ਹੁੰਦਾ ਜਾਂ ਹੋਰ ਬਹੁਤ ਸਾਰੀਆਂ ਇਸੇ ਡਰ ਤੋਂ ਹੀ ਨਹੀਂ ਆਉਂਦੀਆਂ ਸਾਹਮਣੇ ਕਿ ਪਤਾ ਨਹੀਂ ਸਾਹਮਣੇ ਵਾਲੀ ਧਿਰ ਤਾਂ ਬਹੁਤ ਮਜ਼ਬੂਤ ਆ, ਉਹ ਲੜਨ ਤੋਂ ਡਰ ਜਾਂਦੀਆਂ, ਤੁਹਾਨੂੰ ਲੱਗਦਾ ਕਿ ਹੁਣ ਉਹਨਾਂ ਨੂੰ ਹੌਸਲਾ ਮਿਲੂਗਾ?
ਬਿਲਕੁਲ ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੀ ਧੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਅਗਰ ਇੱਥੇ ਨਹੀਂ ਕਿਤੇ ਵੀ ਤੁਹਾਡੇ ਨਾਲ ਗਲਤ ਹੋ ਰਿਹਾ, ਪਲੀਜ਼ ਆਵਾਜ਼ ਚੱਕੋ, ਆਪਣੇ ਇਨਸਾਫ ਲਈ ਲੜੋ। ਇੱਕ ਨਾ ਇੱਕ ਦਿਨ ਤੁਹਾਨੂੰ ਜਿੱਤ ਜ਼ਰੂਰ ਪ੍ਰਾਪਤ ਹੋਏਗੀ। ਠੀਕ ਹੈ, ਜ਼ਿੰਦਗੀ 'ਚ ਬਹੁਤ ਸਾਰੇ ਮੋੜ ਆਉਂਦੇ ਆ, ਬਹੁਤ ਸਾਰੇ ਰਿਸ਼ਤੇ ਟੁੱਟਦੇ ਆ, ਬਹੁਤ ਸਾਰੇ ਰਿਸ਼ਤੇ ਜੁੜਦੇ ਆ, ਪਰ ਇੱਕ ਨਾ ਇੱਕ ਦਿਨ ਸੱਚਾਈ ਦੀ ਜਿੱਤ ਜ਼ਰੂਰ ਹੁੰਦੀ ਹੈ।
ਤੁਹਾਨੂੰ ਇਹ ਲੱਗ ਰਿਹਾ ਸੀਗਾ ਜਿਸ ਵੇਲੇ ਤੁਸੀਂ ਲੜਾਈ ਸ਼ੁਰੂ ਕੀਤੀ ਹੈ, ਜਦੋਂ ਤੁਹਾਡੇ ਨਾਲ ਜਬਰ ਜਨਾਹ ਦੀ ਘਟਨਾ ਹੁੰਦੀ ਹੈ, ਬਹੁਤ ਮੰਦਭਾਗੀ ਗੱਲ ਸੀਗੀ, ਜਦੋਂ ਇਹ ਪੂਰਾ ਇਨਸੀਡੈਂਟ ਤੁਹਾਡੇ ਨਾਲ ਵਾਪਰਦਾ, ਕਿ ਇਹ ਲੜਾਈ ਇਸ ਮੋੜ 'ਤੇ ਜਾਊਗੀ ਔਰ ਇਹ ਸਲਾਖਾਂ ਦੇ ਪਿੱਛੇ ਹੋਊਗਾ BajinderSingh, ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਪਾਸਟਰ ਦੱਸਦਾ?
ਨਹੀਂ, ਮੈਨੂੰ ਜਿਸ ਜਿਸ ਜੋ ਮਤਲਬ ਕਿ ਸੱਤ ਸਾਲ ਦਾ ਸਮਾਂ ਹੁੰਦਾ ਨਾ ਜਿਹੜਾ, ਉਹ ਥੋੜ੍ਹਾ ਨਹੀਂ ਹੁੰਦਾ। ਸੱਤ ਸਾਲ ਦੇ ਵਿੱਚ ਇਹ ਬਹੁਤ ਜ਼ਿਆਦਾ ਪਾਵਰਫੁਲ ਬਣ ਚੁੱਕਿਆ ਸੀ, ਬਹੁਤ ਜ਼ਿਆਦਾ ਪੋਲੀਟੀਕਲ ਵੀ ਪਾਵਰਫੁਲ ਸੀ, ਪੈਸੇ ਵੱਲੋਂ ਵੀ ਪਾਵਰਫੁਲ ਸੀ ਅਤੇ ਮੈਨੂੰ ਤਾਂ ਐਂ ਲੱਗਦਾ ਸੀ ਕਿ ਮੈਂ ਇੱਕ ਮਤਲਬ ਕਿ ਦੱਬ ਕੇ ਹੀ ਰਹਿ ਜਾਵਾਂਗੀ। ਪਰ ਜੋ ਮੇਰੇ ਵਕੀਲਾਂ ਨੇ ਹੌਸਲਾ ਦਿਖਾਇਆ, ਜੋ ਮੇਰੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ ਹੌਸਲਾ ਦਿਖਾਇਆ, ਹੋਰ ਸੰਸਥਾਵਾਂ ਨੇ ਮੈਨੂੰ ਹੌਸਲਾ ਦਿੱਤਾ ਔਰ ਅੱਜ ਸਾਨੂੰ ਜਿੱਤ ਪ੍ਰਾਪਤ ਹੋਈ ਹੈ।
ਪਰ ਜਦੋਂ ਹੁਣ ਲਗਾਤਾਰ ਕੇਸ ਇਹਦੇ ਖਿਲਾਫ ਚੱਲ ਰਿਹਾ ਸੀਗਾ, ਲਗਾਤਾਰ ਇਨਵੈਸਟੀਗੇਸ਼ਨ ਹੋਈ ਔਰ ਉਸ ਤੋਂ ਬਾਅਦ ਫਿਰ ਜਦੋਂ ਅਦਾਲਤ ਦੇ ਵਿੱਚ ਉਸ ਮੋੜ 'ਤੇ ਚਲਾ ਗਿਆ ਇਹ ਕੇਸ ਕਿ ਜਦੋਂ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਔਰ ਅੱਜ ਵੀ ਦੱਸਿਆ ਜਾ ਰਿਹਾ ਕਿ ਉਸਦੀ ਵਾਈਫ ਵੀ ਆਈ ਸੀਗੀ ਔਰ ਰਹਿਮ ਦੀ ਅਪੀਲ ਕਰ ਰਿਹਾ ਸੀਗਾ ਔਰ ਸਾਹਮਣੇ ਬਾਈਬਲ ਪੜ੍ਹਦਾ ਹੋਇਆ ਦੱਸਦੇ ਕਿ ਨਜ਼ਰ ਆ ਰਿਹਾ ਸੀ ਕੋਰਟ ਦੇ ਵਿੱਚ ਵੀ ਕਿ ਪ੍ਰਭਾਵ ਇਹ ਜਾਵੇ ਕਿ ਬਹੁਤ ਇਹ ਤਾਂ ਧਾਰਮਿਕ ਇਨਸਾਨ ਹੈ।
ਬਿਲਕੁਲ, ਦੇਖੋ, ਕੋਈ ਵੀ ਪਤਨੀ ਹੋਏਗੀ ਆਪਣੇ ਪਤੀ ਵਾਸਤੇ ਤਾਂ ਅੱਗੇ ਆਏਗੀ, ਚਾਹੇ ਉਹਦਾ ਪਤੀ ਜਿੰਨਾ ਵੀ ਮਰਜ਼ੀ ਗਲਤ ਹੋਵੇ। ਪਤਨੀ ਤੋਂ ਦੁੱਖ ਹੁੰਦਾ ਹੀ ਹੈ, ਚਲੋ ਬੱਚਿਆਂ ਨੂੰ ਵੀ ਦੁੱਖ ਹੁੰਦਾ, ਪਰ ਮੈਂ ਉਹਨਾਂ ਦੇ ਫੈਮਿਲੀ 'ਤੇ ਕੋਈ ਕਮੈਂਟਸ ਨਹੀਂ ਕਰਨਾ ਚਾਹਾਂਗੀ। ਔਰ ਰਹੀ ਬਾਈਬਲ ਦੀ ਗੱਲ, ਇਹ ਬਾਈਬਲ ਦਾ ਔੜ ਲੈ ਕੇ ਪਖੰਡਵਾਦ ਨੂੰ ਹੀ ਅੱਗੇ ਵਧਾ ਰਿਹਾ ਸੀ, ਸਿਰਫ ਇੱਕ ਇਹਨੇ ਧਰਮ ਦੀ ਚਾਦਰ ਓੜੀ ਹੋਈ ਸੀ।
ਔਰ ਜਿਵੇਂ ਕਿ ਉਸ ਦੀ ਪਤਨੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਜੀ ਮੇਰੇ ਤਾਂ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਰਹਿੰਦਾ, ਮੈਂ ਬਿਮਾਰ ਰਹਿੰਦੀ ਹਾਂ ਔਰ ਥੋੜ੍ਹਾ ਜਿਹਾ ਸਾਡੇ ਤੇ ਰਹਿਮ ਕਰੋ, ਜੱਜ ਸਾਹਿਬ ਨੂੰ ਦੱਸਿਆ ਜਾ ਰਿਹਾ ਕਿ ਇਹ ਅਪੀਲ ਉਹਨਾਂ ਵੱਲੋਂ ਕੀਤੀ ਜਾ ਰਹੀ ਸੀਗੀ।
ਦੇਖੋ, ਉਹਨਾਂ ਦਾ ਫੈਮਿਲੀ ਮੈਟਰ ਹੈ, ਮੈਂ ਉਸ 'ਤੇ ਕਮੈਂਟਸ ਨਹੀਂ ਕਰਨਾ
ਪਰ ਉੱਥੇ ਹੀ ਇਹ ਗੱਲ ਵੀ ਕੁਝ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਬਾਹਰ, ਕੋਰਟ ਦੇ ਬਾਹਰ ਕੁਝ ਲੋਕਾਂ ਨਾਲ ਗੱਲ ਕੀਤੀ ਅਸੀਂ, ਉਹ ਕਹਿੰਦੇ ਕਿ ਜਦੋਂ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਮਰਿਆਂ ਨੂੰ ਜਿੰਦਾ ਕਰਨ ਦਾ ਦਾਅਵਾ ਕਰਦੇ ਹੋ ਤਾਂ ਆਪਦੇ ਘਰੋਂ ਤਾਂ ਸ਼ੁਰੂਆਤ ਕਰਨੀ ਚਾਹੀਦੀ ਤੁਹਾਨੂੰ, ਆਪਦੀ ਪਤਨੀ ਦਾ ਪਹਿਲਾਂ ਇਲਾਜ ਕਰਨਾ ਚਾਹੀਦਾ, ਬਾਅਦ 'ਚ ਬਾਕੀਆਂ ਦਾ ਕਰੋ।
ਚਾਹੁੰਦੀ। ਬਿਲਕੁਲ ਬਿਲਕੁਲ, ਇੱਥੋਂ ਹੀ ਲੋਕਾਂ ਨੂੰ ਸਿੱਖ ਲੈਣਾ ਚਾਹੀਦਾ ਕਿ ਇਹਦੇ ਕੋਲ ਕੋਈ ਜਾਦੂ ਨਹੀਂ ਹੈ, ਕੋਈ ਸ਼ਕਤੀ ਨਹੀਂ ਹੈ, ਸਿਰਫ ਇੱਕ ਇਹ ਬਾਈਬਲ ਦਾ ਇਸਤੇਮਾਲ ਕਰ ਰਿਹਾ ਸੀ ਆਪਣੇ ਆਪ ਨੂੰ ਅਗਾਂਹ ਵਧਾਉਣ ਵਾਸਤੇ। ਬਾਕੀ ਇਹਦੇ ਕਹਿੰਦੇ ਹੁੰਦੇ ਨਾ, ਇੱਕ ਚਾਦਰ ਓੜੀ ਹੋਈ ਸੀ ਇਹਨੇ ਸਿਰਫ ਬਾਈਬਲ ਦੀ, ਅੰਦਰ ਇਹਦੇ ਪਖੰਡਵਾਦ ਸੀ। ਜੇ ਠੀਕ ਕਰਨਾ ਹੁੰਦਾ ਆਪਣੀ ਫੈਮਿਲੀ ਨੂੰ ਠੀਕ ਕਰ ਸਕਦਾ ਸੀ। ਬਿਲਕੁਲ ਸਹੀ ਹੈ ਤੁਹਾਡੀ ਗੱਲ।
ਪਰ ਜਿਸ ਤਰੀਕੇ ਦੇ ਨਾਲ ਹੋਰ ਬਹੁਤ ਸਾਰੇ ਵੀਡੀਓ ਅਸੀਂ ਦੇਖਦੇ ਹਾਂ, ਲੋਕ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਅਟਰੈਕਟ ਹੁੰਦੇ ਆ ਕਿ ਪਤਾ ਨਹੀਂ ਬਾਬਾ ਜੀ ਕਿੰਨੇ ਕੁ ਵੱਡੇ ਪਾਵਰਫੁਲ ਨੇ ਜਾਂ ਕਿੰਨਾ ਕੁ ਮਹਾਨ ਇਹਨਾਂ ਨੇ ਕੰਮ ਕੀਤਾ ਹੈ। ਤੁਹਾਡੇ ਵਾਲੇ ਕੇਸ ਤੋਂ ਪਹਿਲਾਂ ਗੁਰਮੀਤ ਰਾਮ ਰਹੀਮ ਦੇ ਕੇਸ ਦਾ ਵੀ ਮੈਂ ਜ਼ਿਕਰ ਕਰਦਾ। ਗੁਰਮੀਤ ਰਾਮ ਰਹੀਮ ਜਬਰ ਜਨਾਹ ਦੇ ਕੇਸ ਦੇ ਵਿੱਚ ਮਰਡਰ ਦੇ ਜਿਹੜੇ ਚਾਰਜਿਸ ਉਹ ਵੀ ਉਹਦੇ ਤੇ ਲੱਗੇ, ਔਰ ਬਾਬਿਆਂ ਨੇ ਕੀ ਜਿਹੜਾ ਧਰਮ ਦੀ ਆੜ ਦੇ ਵਿੱਚ ਕੰਮ ਕਰਨੇ ਸੌਖੇ ਹੋ ਜਾਂਦੇ? ਇਸੇ ਤਰੀਕੇ ਨਾਲ ਕੋਈ ਉਂਗਲ ਨਹੀਂ ਚੱਕ ਸਕਦਾ ਔਰ ਲੋਕ ਬਹੁਤ ਸਾਰੇ ਫੋਲੋਅਰ ਬਹੁਤ ਸਾਰੇ ਪਿੱਛੇ ਹੁੰਦੇ ਆ।
ਦੇਖੋ, ਸੋਸ਼ਲ ਮੀਡੀਆ 'ਤੇ ਦੇਖ ਕੇ ਕੋਈ ਵੀ ਅਟਰੈਕਟਿਵ ਹੁੰਦਾ। ਜਿਸ ਤਰ੍ਹਾਂ ਇਹਦੀਆਂ ਜੋ ਕਰਦਾ ਸੀ ਇਹ, ਜਿਸ ਤਰ੍ਹਾਂ ਦੀਆਂ ਸ਼ਕਤੀਆਂ ਮਾਰਦਾ ਸੀ, ਉਹ ਸਿਰਫ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਲੱਗਦੀਆਂ ਸੀ। ਜ- ਜਦੋਂ ਬੰਦੇ ਨਾਲ ਵਾਹ ਪੈਂਦਾ ਨਾ, ਫਿਰ ਬੰਦੇ ਦਾ ਪਤਾ ਲੱਗਦਾ ਬੰਦਾ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦਾ ਨਹੀਂ ਹੈ। ਬਾਕੀ ਹੋਰ ਧਰਮਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ, ਨਾ ਮੈਂ ਰਾਮ ਰਹੀਮ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦੀ ਹਾਂ, ਕਿਉਂਕਿ ਮੈਂ ਆਪਣੇ ਕੇਸ 'ਤੇ ਫੋਕਸ ਹੈ ਮੇਰਾ, ਮੈਂ ਆਪਣੇ ਕੇਸ ਬਾਰੇ ਹੀ ਗੱਲ ਕਰਾਂਗੀ।
ਹੁਣ ਜਦੋਂ ਉਸ ਨੂੰ ਸਜ਼ਾ ਸੁਣਾਈ ਗਈ ਤਾਂ ਉਮਰ ਜਿਹੜਾ ਉਹ ਜੇਲ੍ਹ ਦੇ ਵਿੱਚ ਰਹੇਗਾ, ਤਾਂ ਇੱਕ ਰਿਲੀਫ ਫੀਲ ਹੋਇਆ ਤੁਹਾਨੂੰ? ਤੁਹਾਡੀ ਉਹ ਮਿੱਥ ਟੁੱਟੀ ਕਿ ਇੱਥੇ ਕੇਸਾਂ ਦੇ ਵਿੱਚ ਮੈਨੀਪੂਲੇਸ਼ਨ ਹੋ ਜਾਂਦੀ ਹੈ?
ਬਿਲਕੁਲ ਬਿਲਕੁਲ, ਰਿਲੀਫ ਫੀਲ ਤਾਂ ਹੋਇਆ, ਬਟ ਇਹਦੇ ਕੁਛ ਜਿਹੜੇ ਚਮਚੇ ਹੈ, ਜਿਹੜੇ ਸਾਨੂੰ ਨੁਕਸਾਨ ਪਹੁੰਚਾ ਸਕਦੇ, ਉਹ ਹਜੇ ਮਤਲਬ ਕਿ ਬਾਹਰ ਖੁੱਲ੍ਹੇਆਮ ਘੁੰਮ ਰਹੇ ਆ।
ਕੀ ਚਾਹੁੰਦੇ ਹੋ ਤੁਸੀਂ ਹੁਣ ਅੱਗੇ?
ਮੈਂ ਡੀ ਜੀ ਪੀ ਸਾਹਿਬ ਨੂੰ ਮੰਗ ਕਰਨਾ ਚਾਹਾਂਗੀ, ਮੈਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਦੇਵਾਂਗੀ ਕਿ ਸਾਨੂੰ ਉਹਨਾਂ ਨੇ ਸੁਰੱਖਿਆ ਤਾਂ ਦਿੱਤੀ ਹੈ, ਸਾਡਾ ਮੋਹਾਲੀ ਪੁਲਿਸ ਨੇ ਬਹੁਤ ਸਾਥ ਦਿੱਤਾ, ਸਾਡੇ ਐਸ ਪੀ ਹਰਿੰਦਰ ਸਰ ਜੋ ਸਿਕਿਉਰਿਟੀ ਆਫਿਸਰ ਨੇ, ਸਾਡੇ ਓ ਐਸ I sir ਨੇ ਜੋ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਨੂੰ ਸੁਰੱਖਿਆ ਦਿੱਤੀ, ਪ੍ਰੋਵਾਈਡ ਕਰਵਾਈ ਉਹਨਾਂ ਨੇ ਉਸੇ ਟਾਈਮ ਹੀ ਜਦੋਂ ਉਹਨਾਂ ਨੂੰ ਲੱਗਿਆ ਕਿ ਸਾਨੂੰ ਬਹੁਤ ਜ਼ਿਆਦਾ ਥ੍ਰੈਟ ਵੱਧ ਰਹੇ ਨੇ, ਸਾਨੂੰ ਲਗਭਗ ਚਾਰ ਪੰਜ ਮਹੀਨੇ ਪਹਿਲਾਂ ਹੀ ਸਿਕਿਉਰਿਟੀ ਪ੍ਰੋਵਾਈਡ ਕਰਵਾ ਦਿੱਤੀ ਗਈ ਸੀ।
ਜਿਹੜੇ ਲੋਕ ਇੱਦਾਂ ਦੇ ਡੇਰਿਆਂ ਤੇ ਜਾਂਦੇ ਆ, ਖਾਸ ਕਰਕੇ ਬੀਬੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਪਾਠ ਕਰਨਾ ਘਰ ਬੈਠ ਕੇ ਕਰੋ, ਤੁਸੀਂ ਜੇ ਆਪਣਾ ਪ੍ਰੇਅਰ ਕਰਨੀ ਹੈ ਤੁਸੀਂ ਘਰ ਬੈਠ ਕਰੋ, ਕਿਤੇ ਡੇਰਿਆਂ 'ਤੇ ਕੁਛ ਨਹੀਂ ਰੱਖਿਆ। ਇੱਕ ਤਾਂ ਤੁਹਾਡੇ ਸਮੇਂ ਦੀ ਬਰਬਾਦੀ ਹੈ। ਦੇਖੋ, ਮੈਂ ਸੱਤ ਸਾਲ ਦਾ ਸਮਾਂ ਬਰਬਾਦ ਕੀਤਾ, ਮੈਨੂੰ ਪਤਾ ਸਮੇਂ ਦੀ ਵੈਲਿਊ ਕੀ ਹੁੰਦੀ ਹੈ। ਇੱਕ ਤਾਂ ਸਮੇਂ ਦੀ ਬਰਬਾਦੀ ਹੈ, ਇੱਕ ਪਰਿਵਾਰ ਵਿੱਚ ਤਣਾਅ ਦਾ ਮਾਹੌਲ ਬਣਿਆ ਰਹਿੰਦਾ ਹੈ। ਜੋ ਪਰਮਾਤਮਾ ਤੁਹਾਡੇ ਅੰਦਰ ਹੈ, ਜੋ ਤੁਹਾਡੇ ਘਰ ਵਿੱਚ ਹੈ, ਉਹ ਬਾਹਰ ਕਿਤੇ ਨਹੀਂ ਹੈ।
ਡਰ ਹੈਗਾ ਸੀਗਾ ਕਿਸੇ ਚੀਜ਼ ਦਾ ਤੁਹਾਨੂੰ? ਕਿਉਂਕਿ ਤੁਸੀਂ ਲੜਾਈ ਇੱਕ ਬਹੁਤ ਪਾਵਰਫੁਲ ਬੰਦੇ ਦੇ ਨਾਲ ਲੜ ਰਹੇ ਸੀਗੇ, ਜਿਹੜਾ ਕਿ ਪੈਸੇ ਦੇ ਵਿੱਚ ਵੀ ਤਕੜਾ ਸੀਗਾ, ਜਿਹਦੇ ਫਾਲੋਅਰਸ ਵੀ ਹੈਗੇ ਸੀਗੇ।
ਡਰ ਤਾਂ ਹੁੰਦਾ ਹੀ ਹੈ। ਦੇਖੋ, ਸਾਡੇ 'ਤੇ ਇੰਨੇ ਹਮਲੇ ਵੀ ਹੋਏ, ਇੰਨੇ ਥ੍ਰੈਟਸ ਵੀ ਆਏ ਸਾਨੂੰ, ਔਰ ਬੰਦੇ ਵੀ ਅਰੈਸਟ ਹੋਏ, ਉਹਨਾਂ ਕੋਲ ਹਥਿਆਰ ਵੀ ਅਰੈਸਟ ਹੋਏ, ਬਹੁਤ ਕੁਛ ਹੋਇਆ। ਪਰ ਮੋਹਾਲੀ ਪੁਲਿਸ ਤੁਹਾਨੂੰ ਪਤਾ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ, ਉਹਨਾਂ ਤੋਂ ਕੋਈ ਬਚ ਨਹੀਂ ਸਕਦਾ।
ਯਾਨੀ ਕਿ ਪੁਲਿਸ ਨੇ ਤੁਹਾਨੂੰ ਪੂਰਾ ਫੁੱਲ ਸਪੋਰਟ ਕੀਤਾ?
ਮੈਨੂੰ ਪੁਲਿਸ ਨੇ ਪੂਰਾ ਫੁੱਲ ਸਪੋਰਟ ਕੀਤਾ, ਮੈਨੂੰ ਆਪਣੇ ਮੋਹਾਲੀ ਪੁਲਿਸ ਪ੍ਰਸ਼ਾਸਨ ਤੋਂ ਕੋਈ ਵੀ ਪ੍ਰੋਬਲਮ ਨਹੀਂ ਹੈ।
ਇੱਕ ਗੱਲ ਕੋਈ ਸਾਂਝੀ ਕਰ ਸਕਦੇ ਹੋ ਜਿਹੜੀ ਕੋਈ ਪਾਸਟਰ ਬਜਿੰਦਰ ਨਾਲ ਅਖੀਰਲੀ ਵਾਰ ਕੋਈ ਕਨਵਰਸੇਸ਼ਨ ਕਦੋਂ ਤੁਹਾਡੀ ਹੋਈ ਸੀਗੀ ਕੋਈ?
ਨਹੀਂ, ਮੇਰੀ ਉਹਦੇ ਨਾਲ ਕੋਈ ਕਨਵਰਸੇਸ਼ਨ ਨਹੀਂ ਹੋਈ, ਬਟ ਉਹ ਸੋਸ਼ਲ ਮੀਡੀਆ 'ਤੇ ਆਏ ਦਿਨ ਕੋਈ ਨਾ ਕੋਈ ਥ੍ਰੈਟ ਦਿੰਦਾ ਰਹਿੰਦਾ ਸੀ, मैंने लेडीज़ों की टीम तैयार करी है, मैं तुम लोगों को बताऊंगा झंडे और डंडे लेके कहाँ जाना है और तुम चटाई बिठा के मेरे पास बैठ, तुझे मैं तुझे मैं बताऊंगा ਪਾਦਰੀ ਬਜਿੰਦਰ ਕੌਣ ਹੈ। ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਨਾ ਉਹ ਗਤੀਵਿਧੀਆਂ ਆਪਣੀ ਸਟੇਜ 'ਤੇ ਹੀ ਕਰਦਾ ਰਹਿੰਦਾ ਸੀ। ਮਤਲਬ ਕਿ ਉਹ ਸ਼ਰੇਆਮ ਆ ਕੇ ਥ੍ਰੈਟ ਨਹੀਂ ਕਰਦਾ ਸੀ, ਉਹ ਸਟੇਜ 'ਤੇ ਥ੍ਰੈਟ ਕਰਦਾ ਰਹਿੰਦਾ ਸੀ ਕਿ ਮਤਲਬ ਕਿ ਬੰਦੇ ਨੂੰ ਪਤਾ ਲੱਗ ਜਾਂਦਾ ਸੀ ਕਿ ਇਹ ਮੈਨੂੰ ਥ੍ਰੈਟ ਕਰ ਰਿਹਾ।
ਪਿਛਲੇ ਦਿਨੀ ਵੀ ਪਾਸਟਰ ਬਜਿੰਦਰ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਇੱਕ ਆਪਦੇ ਸਾਹਮਣੇ ਫਾਲੋਅਰਸ ਨੂੰ ਕਿਸੇ ਨੂੰ ਥੱਪੜ ਮਾਰ ਰਿਹਾ ਸੀ, ਬੰਦਿਆਂ ਨੂੰ ਕਾਗਜ਼ ਚਲਾ ਕੇ ਮਾਰ ਰਿਹਾ ਸੀ, ਇੱਕ ਬੀਬੀ ਦੇ ਵੀ ਥੱਪੜ ਮਾਰ ਰਿਹਾ ਸੀ। ਉਸ ਤੋਂ ਬਾਅਦ ਕਹਿੰਦੇ ਕਿ ਇਹ ਏ ਆਈ ਜਨਰੇਟਡ ਵੀਡੀਓ ਆ। ਇਸ ਤਰ੍ਹਾਂ ਦਾ ਇਸ ਕੀ ਇਸ ਦਾ ਜਿਹੜਾ ਚਾਲ ਚਲਨ ਚਰਿੱਤਰ ਵੈਸੇ ਹੀ ਇਹੋ ਜਿਹਾ ਸੀਗਾ ਜਿਹੜਾ, ਕਿਉਂਕਿ ਸੀਸੀਟੀਵੀ ਦੇ ਵਿੱਚ ਤਾਂ ਇੱਕ ਵੀਡੀਓ ਹੀ ਆ ਗਈ ਸੀ, ਉਹਨੂੰ ਹਾਲਾਂਕਿ ਕਿਹਾ ਗਿਆ ਕਿ ਇਹ ਡਾਕਟਰ ਜਾਂ ਏਆਈ ਏਆਈ ਨਾਲ ਜਨਰੇਟ ਕੀਤੀ ਵੀਡੀਓ ਆ।
ਦੇਖੋ, ਏ ਆਈ ਤਾਂ ਹੁਣ ਆਈ ਹੈ ਨਾ, ਇਹ ਸ਼ੁਰੂ ਤੋਂ ਹੀ ਜਿਹੜਾ ਇਹਦਾ ਮਾਈਂਡ ਆ ਉਹ ਸਾਈਕੋ ਹੈ। ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਹੀ ਹੈ, ਕੋਈ ਵੀ ਇਹਦੇ ਖਿਲਾਫ ਜਾਂਦਾ ਉਹਦੇ ਨਾਲ ਮਾਰ ਮਾਰ ਕੁਟਾਈ ਇਹ ਕਰਦਾ ਹੀ ਕਰਦਾ ਹੈ। Thank you so much.
ਤਾਂ ਅ, ਇਸ ਕੁੜੀ ਨੇ ਬੜੀ ਬਹਾਦਰੀ ਦੇ ਨਾਲ ਇਸ ਅ, ਕੇਸ ਨੂੰ ਲੜਿਆ, ਜੋ ਕਿ ਪਾਸਟਰ ਬਜਿੰਦਰ ਦੇ ਖਿਲਾਫ ਅ, ਇਹ ਲੜਾਈ ਲੜਨੀ ਸੌਖੀ ਨਹੀਂ ਸੀ। ਬਹੁਤ ਪੰਜ ਕਰੋੜ ਰੁਪਏ ਦਾ ਆਫਰ, ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਪੰਜ ਕਰੋੜ ਰੁਪਏ ਦਾ ਆਫਰ ਉਹਨਾਂ ਨੂੰ ਦਿੱਤਾ ਗਿਆ। ਜਿਹੜੀ ਟੀਮ ਪੂਰੀ ਲੜ ਰਹੀ ਸੀ, ਇਸ ਕੇਸ ਨੂੰ ਦੇਖ ਰਹੀ ਸੀ, ਉਹਨਾਂ ਨੂੰ ਆਫਰ ਕੀਤੇ ਗਏ, ਵਕੀਲਾਂ ਨੂੰ ਅਪਰੋਚ ਕੀਤੀ ਗਈ ਔਰ ਇਸ ਦੇ ਨਾਲ ਹੀ ਅ, ਖੈਰ ਅ, ਕੋਰਟ ਨੇ ਹੁਣ ਸਜ਼ਾ ਸੁਣਾਈ ਹੈ ਪਾਸਟਰ ਅ, ਬਜਿੰਦਰ ਨੂੰ। ਔਰ ਨਾਲ ਹੀ ਇਹਨਾਂ ਨੇ ਬਕਾਇਦਾ ਇਹ ਵੀ ਕਹੀ ਹੈ ਗੱਲ ਕਿ ਜਿਹੜੇ ਲੋਕ ਡੇਰਿਆਂ ਤੇ ਜਾਂਦੇ ਆ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ ਕਿ ਪਖੰਡਵਾਦ ਦੇ ਇਹ ਡੇਰੇ ਆ ਔਰ ਘਰੇ ਬਹਿ ਕੇ ਜੇ ਤੁਸੀਂ ਆਪਣਾ ਨਾਮ ਜਪਣਾ ਜਪ ਲਓ, ਔਰ ਕਿਉਂਕਿ ਇਹਨਾਂ ਡੇਰਿਆਂ 'ਚ ਕੁਝ ਨਹੀਂ ਰੱਖਿਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.